ਰਾਈਟ। ਔਰ ਮੈਂ ਤੁਹਾਨੂੰ ਦੂਸਰੀ ਗੱਲ ਦੱਸਦਾ ਕਿ ਇੱਕ P C O D ਦਾ ਪ੍ਰੋਬਲਮ ਔਰ ਇੱਕ ਲੀਕੋਰੀਆ ਦਾ ਪ੍ਰੋਬਲਮ, ਇਹ ਦੋ ਪ੍ਰੋਬਲਮ ਬਹੁਤ ਜ਼ਬਰਦਸਤ ਨੇ। ਔਰ ਇਹ ਜਿਸ ਵੀ ਮੇਰੀ ਮਾਤਾ ਭੈਣ ਨੂੰ ਹੋ ਜਾਂਦੀਆਂ ਨੇ ਪ੍ਰੋਬਲਮ, ਸੱਚ ਜਾਣਿਓ ਕਿ ਇੱਕ ਤਾਂ ਉਹ ਦੱਸਦੀਆਂ ਨਹੀਂ ਕਿਸੇ ਨੂੰ ਜਲਦੀ, ਗੱਲ ਹੀ ਨਹੀਂ ਕਰਦੀਆਂ, ਔਰ ਫਿਰ ਜੇ ਗੱਲ ਕਰਦੀਆਂ ਵੀ ਨੇ ਤਾਂ ਉਹ ਕੋਈ ਸਹੀ ਢੰਗ ਦੀ ਟ੍ਰੀਟਮੈਂਟ ਨਹੀਂ ਮਿਲਦੀ। ਇਹਦੇ 'ਚ ਅਸ਼ਵਗੰਧ ਜਿਹੜੀ ਨਾੜਾਂ ਨੂੰ ਤਾਕਤ ਦਿੰਦੀ ਹੈ, ਫਿਰ ਇਹਦੇ 'ਚ ਸ਼ਤਾਵਰ, ਅਸ਼ਗੰਧ, ਸ਼ਤਾਵਰ, ਸ਼ਿਲਾਜੀਤ, ਤਿੰਨ ਚੀਜ਼ਾਂ ਦਾ ਮਿਸ਼ਰਣ ਕਮਾਲ। ਉਸ ਤੋਂ ਬਾਅਦ ਇਹਦੇ ਵਿੱਚ ਹੈਗਾ ਅਸ਼ੋਕਾ ਲੋਧਰਾ, ਇਹ ਜਿਹੜਾ ਤੁਹਾਡੇ P C O D ਦੀ ਪ੍ਰੋਬਲਮ 'ਚ ਵੀ ਕੰਮ ਕਰਦਾ। ਔਰ ਮੁਟਿਆਰ ਡਾਈਟ ਦਾ ਇੱਕ ਚਮਚ ਸਵੇਰੇ ਸ਼ਾਮ ਲੈਣਾ ਤੇ ਤੁਸੀਂ ਦੇਖੋਗੇ ਬਾਡੀ 'ਚ ਐਨਰਜੀ ਆ ਰਹੀ ਹੈ, ਤਾਕਤ ਆ ਰਹੀ ਹੈ। ਸਰੀਰ ਟੁੱਟਿਆ ਰਹਿੰਦਾ ਸੀ, ਕਮਰ ਦੁਖਦੀ ਰਹਿੰਦੀ ਸੀ, ਉਹਦੇ ਵਾਸਤੇ ਕਮਰ ਕਸ ਵੀ ਪਾਇਆ ਇਹਦੇ 'ਚ ਲਾਸਟ 'ਚ। ਜਦੋਂ ਪੜ੍ਹੋਗੇ ਤੁਹਾਨੂੰ ਸਾਰੀ ਚੀਜ਼ ਮਿਲੂਗੀ। ਤਾਂ ਇਹ ਚੀਜ਼ ਜਿਹੜੀਆਂ ਖਾਣ ਦੇ ਨਾਲ ਹੀ ਸਰੀਰ 'ਚ ਵੀ ਤਾਕਤ ਆਉਂਦੀ ਹੈ, ਵਾਲ ਝੜਦੇ ਟੁੱਟਦੇ ਆ ਉਹ ਰੁਕ ਜਾਂਦੇ ਆ, ਅੱਖਾਂ ਕਮਜ਼ੋਰ ਹੋ ਰਹੀਆਂ ਉਹ ਚੁੱਕ ਰੁਕ ਜਾਂਦੀਆਂ, ਜਿਹਨਾਂ ਮਾਤਾ ਭੈਣਾਂ ਦੇ ਅੱਖਾਂ ਦੇ ਥੱਲੇ ਕਾਲੇ ਕਾਲੇ ਘੇਰੇ ਆ ਜਾਂਦੇ ਆ ਉਹ ਰੁਕ ਜਾਂਦੇ ਆ। ਕਿਉਂ? ਕਿਉਂਕਿ ਇਹਦੇ ਵਿੱਚ ਮੇਦੋਹਰ ਬੜਿੰਗਾ ਦੀ ਲੋਹ ਪਈ ਆ। ਮੇਦੋਹਰ ਬੜਿੰਗਾ ਦੀ ਲੋਹ ਜਿਹੜੀ ਆ ਉਹ ਪੇਟ ਦੇ ਕੀੜੇ ਸਾਫ਼ ਕਰਕੇ ਬਾਡੀ ਦੀ ਆਇਰਨ ਨੂੰ ਕੰਪਲੀਟ ਕਰਦੀ ਆ। ਲੋਹ ਭਸਮ ਹੈ ਇੱਕ ਤਰ੍ਹਾਂ ਦੀ ਬੜਿੰਗਾ ਦੀ ਲੋਹ। ਕੀ ਹੈ ਕਿ ਤੁਹਾਡੀ ਜਿਹੜੀ ਬਾਡੀ ਆ ਉਹ ਐਕਟਿਵ ਰਹੂਗੀ। ਕਈ ਤਾਂ ਲੇਡੀਜ਼ ਸਾਡੀਆਂ ਜਿੰਨੀਆਂ ਵੀ ਮਾਤਾ ਭੈਣਾਂ ਨੇ ਇੰਡੀਆ ਤੋਂ ਵੀ ਬਾਹਰੋਂ ਵੀ, ਜਿਹੜੇ ਜ਼ਿਆਦਾ ਹੈਗੇ ਲੋਕੀ ਅਫੋਰਡ ਵੀ ਕਰ ਲੈਂਦੇ ਨੇ ਔਰ ਸ਼ੌਕੀਨ ਵੀ ਨੇ ਸਾਡੀਆਂ ਮਾਤਾ ਭੈਣਾਂ ਵੀ ਅਸੀਂ ਜੀਣਾ ਅੱਛਾ, ਜਿਉਣਾ ਅੱਛਾ, ਖਾਣਾ ਅੱਛਾ, ਪਹਿਨਣਾ, ਉਹਨਾਂ ਵਾਸਤੇ ਇਹ ਬਹੁਤ ਗਜ਼ਬ ਦਾ ਇੱਕ ਫਾਰਮੂਲਾ। ਇਹਨੂੰ ਦੋ ਤਿੰਨ ਮਹੀਨੇ ਕਰ ਲਿਓ, ਤੁਸੀਂ ਕਹੋਗੇ ਨਾ likoria ਕੋਈ ਪ੍ਰੋਬਲਮ ਰਹੀ ਹੈ, ਨਾ ਕੋਈ ਸਾਨੂੰ ਦਰਦਾਂ ਦੀ ਪ੍ਰੋਬਲਮ ਹੈ, ਨਾ P C O D ਦੀ ਪ੍ਰੋਬਲਮ ਹੈ। ਔਰ ਜਿਨ੍ਹਾਂ ਨੂੰ ਪੀਰੀਅਡ ਅੱਗੇ ਪਿੱਛੇ ਹੋ ਜਾਂਦੇ ਆ ਉਹਨਾਂ ਲਈ ਵੀ ਇਹ ਬਹੁਤ ਫਾਇਦੇਮੰਦ ਹੈ।
P C O D ਯਾਨੀ ਕਿ ਪੋਲੀਸਿਸਟਿਕ ਓਵਰੀ ਡਿਸੀਜ਼। ਸੋ ਅੱਜ ਕੱਲ ਦੇ ਟਾਈਮ ਵਿੱਚ ਭਾਵੇਂ ਕਿ ਇਹ ਪ੍ਰੋਬਲਮ ਬੜੀ ਆਮ ਦੇਖੀ ਜਾ ਰਹੀ ਹੈ, ਬਹੁਤ ਸਾਰੀ ਫੀਮੇਲਸ ਦੇ ਵਿੱਚ P C O D ਦੀ ਪ੍ਰੋਬਲਮ ਦੇਖੀ ਜਾ ਰਹੀ ਹੈ, ਜਿਸ ਦੇ ਨਾਲ ਮੰਥਲੀ ਸਰਕਲ ਜੋ ਹੈ ਸਹੀ ਨਹੀਂ ਚੱਲ ਪਾ ਰਿਹਾ, ਪੀਰੀਅਡਸ ਵਿੱਚ ਦਿੱਕਤ ਹੁੰਦੀ ਹੈ, ਕਦੇ ਕੁਝ ਦਿਨ ਵਿੱਚ ਹੀ ਜੋ ਹੈ ਸਰਕਲ ਕੰਪਲੀਟ ਹੋ ਜਾਂਦਾ ਹੈ, ਕਈ ਵਾਰੀ ਬਹੁਤ ਜ਼ਿਆਦਾ ਦਿਨ ਦੇ ਬਾਅਦ ਪੀਰੀਅਡ ਸ਼ੁਰੂ ਹੁੰਦੇ ਨੇ। ਸੋ ਆਖਿਰ P C O D ਦੀ ਪ੍ਰੋਬਲਮ ਹੁੰਦੀ ਕਿਉਂ ਹੈ, ਜ਼ਰਾ ਇਸ ਨੂੰ ਤੁਸੀਂ ਥੋੜਾ ਜਿਹਾ ਜ਼ਰੂਰ ਸਮਝੋ। ਸੋ ਪੋਲੀਸਿਸਟਿਕ ਓਵਰੀ ਡਿਸੀਜ਼ ਉਦੋਂ ਹੁੰਦਾ ਹੈ ਜਦੋਂ ਇੱਕ ਫੀਮੇਲ ਦੀ ਬਾਡੀ ਵਿੱਚ ਹਾਰਮੋਨਲ ਡਿਸਬੈਲੈਂਸ ਹੋਣ ਦੇ ਨਾਲ ਓਵਰੀ ਦੇ ਵਿੱਚ ਛੋਟੇ ਛੋਟੇ ਸਿਸਟ ਯਾਨੀ ਛੋਟੀਆਂ ਛੋਟੀਆਂ ਗੰਢਾਂ ਬਣਨ ਲੱਗਦੀਆਂ ਨੇ ਤੇ ਉਸ ਦੇ ਨਾਲ ਪੀਰੀਅਡ ਸਰਕਲ ਡਿਸਟਰਬ ਹੋਣ ਲੱਗਦਾ ਤੇ ਅੱਗੇ ਜਾ ਕੇ ਇਸ ਦੇ ਬਹੁਤ ਹੀ ਸਾਨੂੰ ਹੋਰ ਬੁਰੇ ਪ੍ਰਭਾਵ ਵੀ ਦੇਖਣ ਨੂੰ ਮਿਲਦੇ ਨੇ। ਸਭ ਤੋਂ ਪਹਿਲਾਂ ਜੋ ਮੈਂ ਗੱਲ ਕਰਕੇ ਹੀ ਹਟੀ ਹਾਂ ਕਿ ਮੰਥਲੀ ਸਰਕਲ ਜੋ ਹੈ ਡਿਸਟਰਬ ਹੋ ਜਾਂਦਾ, ਔਰ ਦੂਜੀ ਵੱਡੀ ਗੱਲ ਪ੍ਰੈਗਨੈਂਸੀ ਵਿੱਚ ਬਹੁਤ ਹੀ ਜ਼ਿਆਦਾ ਦਿੱਕਤ ਹੁੰਦੀ ਹੈ ਅੱਗੋਂ ਜਾ ਕੇ, ਜਿਸ ਦੇ ਨਾਲ ਇੱਕ ਮਹਿਲਾ ਨੂੰ, ਇੱਕ ਫੀਮੇਲ ਨੂੰ ਜੋ ਹੈ ਮਾਨਸਿਕ ਪਰੇਸ਼ਾਨੀ ਵੀ ਝੇਲਣੀ ਪੈਂਦੀ ਹੈ, ਸਰੀਰਕ ਪਰੇਸ਼ਾਨੀ ਵੀ ਝੇਲਣੀ ਪੈਂਦੀ ਹੈ। ਸੋ ਇਸ ਕਰਕੇ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਕਿ ਫੀਮੇਲਸ ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖਣ। ਸਪੈਸ਼ਲੀ ਆਪਾਂ ਮਾਵਾਂ ਨੂੰ ਕਹਿਣਾ ਚਾਹਾਂਗੇ ਕਿ ਜਿਹੜੇ ਉਹਨਾਂ ਦੀਆਂ ਬੇਟੀਆਂ ਨੇ, ਬੱਚੀਆਂ ਨੇ, ਉਹਨਾਂ ਨੂੰ ਪਤਾ ਨਹੀਂ ਹੁੰਦਾ ਤਾਂ ਉਹਨਾਂ ਨਾਲ ਰੈਗੂਲਰ ਬੇਸਿਸ ਤੇ ਇਸ ਨੂੰ ਲੈ ਕੇ ਗੱਲ ਜ਼ਰੂਰ ਕਰਨ, ਪੁੱਛਣ ਉਹਨਾਂ ਨੂੰ ਕਿ ਕੀ ਉਹਨਾਂ ਦਾ ਜੋ ਮੰਥਲੀ ਸਰਕਲ ਹੈ ਸਹੀ ਚੱਲ ਰਿਹਾ। ਅਗਰ ਕਿਤੇ ਕੋਈ ਪਰੇਸ਼ਾਨੀ ਹੈ ਤਾਂ ਇੱਕ ਚੰਗੇ ਮਾਹਿਰ ਡਾਕਟਰ ਦੀ ਸਲਾਹ ਜ਼ਰੂਰ ਲੈਣੀ ਚਾਹੀਦੀ ਹੈ। National Institute of Health and Research ਵੱਲੋਂ ਇੱਕ ਸਰਵੇ ਕੀਤਾ ਗਿਆ, ਜਿਸ ਵਿੱਚ ਪਤਾ ਚੱਲਿਆ ਕਿ ਸਾਡੇ ਦੇਸ਼ ਵਿੱਚ ਤਕਰੀਬਨ ਦਸ ਪ੍ਰਤੀਸ਼ਤ ਫੀਮੇਲਸ, ਦਸ ਪ੍ਰਤੀਸ਼ਤ ਮਹਿਲਾਵਾਂ ਨੂੰ P C O D ਦੀ ਪ੍ਰੋਬਲਮ ਹੈ। ਇਸ ਲਈ ਟਾਈਮਲੀ ਜੋ ਹੈ ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖਣਾ ਚਾਹੀਦਾ ਹੈ। ਦੂਜੇ ਪਾਸੇ ਅਸੀਂ ਗੱਲ ਕਰੀਏ ਲੀਕੋਰੀਆ ਦੀ, ਇਸ ਉੱਪਰ ਅਸੀਂ ਪਹਿਲਾਂ ਵੀ ਇੱਕ ਵੀਡੀਓ ਬਣਾਈ ਸੀ, ਜਿਸ ਤੋਂ ਬਾਅਦ ਢੇਰ ਸਾਰੇ ਹੋਰ ਵੀ ਕਈ ਢੇਰ ਸਾਰੇ ਸਵਾਲ ਸਾਡੇ ਕੋਲ ਇਸ ਨੂੰ ਲੈ ਕੇ ਆਏ, ਇਸ ਦੇ ਟ੍ਰੀਟਮੈਂਟ ਨੂੰ ਲੈ ਕੇ ਬਹੁਤ ਸਾਰੇ ਸਵਾਲ ਆਏ। ਸੋ ਕਈ ਫੀਮੇਲਸ ਨੂੰ, ਕਈ ਮਹਿਲਾਵਾਂ ਨੂੰ ਬਹੁਤ ਹੀ ਸਾਲਾਂ ਤੋਂ ਇਹ ਪ੍ਰੋਬਲਮ ਸੀ ਔਰ ਸਹੀ ਕੋਈ ਇਲਾਜ ਨਹੀਂ ਮਿਲ ਪਾ ਰਿਹਾ ਸੀ। ਆਯੁਰਵੇਦ ਦੇ ਵਿੱਚ ਬਹੁਤ ਚੰਗੇ ਔਰ ਕਾਮਯਾਬ ਜੋ ਹੈ ਨੁਸਖੇ ਔਰ ਤਰੀਕੇ ਦੱਸੇ ਜਾਂਦੇ ਨੇ, ਜਿਸ ਦੇ ਨਾਲ ਤੁਸੀਂ ਚਾਹੇ ਆਪਾਂ ਲੀਕੋਰੀਆ ਦੀ ਗੱਲ ਕਰ ਲਈਏ, ਚਾਹੇ ਕਿ ਆਪਾਂ P C O D ਦੀ ਗੱਲ ਕਰ ਲਈਏ, ਉਸ ਤੋਂ ਤੁਹਾਨੂੰ ਇਹਨਾਂ ਪਰੇਸ਼ਾਨੀਆਂ ਤੋਂ ਰਾਹਤ ਮਿਲ ਸਕਦੀ ਹੈ। ਸੋ ਅੱਜ ਇਸੇ ਦੇ ਉੱਪਰ ਆਪਾਂ ਗੱਲ ਕਰਨ ਜਾ ਰਹੇ ਹਾਂ ਜੀ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਖਾਸ health awareness programme Health Advice with Harjot Kaur ਦੇ ਵਿੱਚ। ਔਰ ਇੱਕ ਵਾਰ ਫਿਰ ਤੋਂ ਅਸੀਂ ਢੇਰ ਸਾਰੀ ਜਾਣਕਾਰੀ ਇਕੱਠੀ ਕੀਤੀ ਹੈ ਜੀ ਵੈਦਬਾਨ ਆਯੁਰਵੈਦ ਦੇ ਐਮਡੀ ਮਿਸਟਰ Subhash Goyal ਜੀ ਤੋਂ। ਸਵਾਗਤ ਕਰਦੇ ਹਾਂ ਉਹਨਾਂ ਦਾ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਖਾਸ ਗੱਲਾਂ, ਖਾਸ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਕਰਦੇ ਹਾਂ ਸ਼ੁਰੂਆਤ ਅੱਜ ਦੇ ਪ੍ਰੋਗਰਾਮ ਦੀ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਨਮਸਕਾਰ। ਅੱਜ ਗੱਲ ਕਰਾਂਗੇ ਮੁਟਿਆਰ। ਮੁਟਿਆਰ ਇੱਕ ਇਸ ਤਰ੍ਹਾਂ ਦਾ ਸ਼ਬਦ ਹੈ ਜਿਹਨੂੰ ਕਹਿੰਦੇ ਹੀ ਮਤਲਬ ਸਾਡੀਆਂ ਮਾਤਾ ਭੈਣਾਂ ਦੇ ਵਿੱਚ ਜੋਸ਼ ਆ ਜਾਂਦਾ। ਅਤੇ ਇਹਦੇ ਵਿੱਚ ਕੀ ਹੈ ਕਿ ਬਹੁਤ ਸਾਰੀਆਂ ਸਾਡੀਆਂ ਮਾਤਾ ਭੈਣਾਂ ਨੇ ਜਿਨ੍ਹਾਂ ਨੂੰ ਇੰਟਰਨਲ ਪ੍ਰੋਬਲਮਸ ਰਹਿੰਦੀਆਂ ਨੇ, ਸਾਡੇ ਕੋਲ ਆਉਂਦੀਆਂ ਨੇ ਔਰ ਸਾਡੇ ਵੈਦ ਜੀਆਂ ਨਾਲ, ਸਾਡੇ ਡਾਕਟਰਸ ਨਾਲ ਬਹੁਤ ਖੁੱਲ੍ਹ ਕੇ ਗੱਲ ਕਰਦੀਆਂ ਨੇ। ਅੱਛਾ ਲੱਗਦਾ ਕਿ ਲੇਡੀਜ਼ ਆਪਣੇ ਟਰੀਟਮੈਂਟ ਕਰਨਾ ਚਾਹੁੰਦੀਆਂ ਨੇ ਔਰ ਉਹਨਾਂ ਨੂੰ ਕੋਈ ਰਸਤਾ ਨਹੀਂ ਮਿਲਦਾ, ਰਾਈਟ। ਔਰ ਮੈਂ ਤੁਹਾਨੂੰ ਦੂਸਰੀ ਗੱਲ ਦੱਸਦਾ ਕਿ ਇੱਕ PCOD ਦਾ ਪ੍ਰੋਬਲਮ ਔਰ ਇੱਕ ਲਿਕੋਰੀਆ ਦਾ ਪ੍ਰੋਬਲਮ, ਇਹ ਦੋ ਪ੍ਰੋਬਲਮ ਬਹੁਤ ਜ਼ਬਰਦਸਤ ਨੇ। ਔਰ ਇਹ ਜਿਸ ਵੀ ਮੇਰੀ ਮਾਤਾ ਭੈਣ ਨੂੰ ਹੋ ਜਾਂਦੀਆਂ ਨੇ ਪ੍ਰੋਬਲਮ, ਸੱਚ ਜਾਣਿਓ ਕਿ ਇੱਕ ਤਾਂ ਉਹ ਦੱਸਦੀਆਂ ਨਹੀਂ ਕਿਸੇ ਨੂੰ ਜਲਦੀ, ਗੱਲ ਹੀ ਨਹੀਂ ਕਰਦੀਆਂ, ਔਰ ਫਿਰ ਜੇ ਗੱਲ ਕਰਦੀਆਂ ਵੀ ਨੇ ਤਾਂ ਉਹ ਕੋਈ ਸਹੀ ਢੰਗ ਦੀ ਟਰੀਟਮੈਂਟ ਨਹੀਂ ਮਿਲਦੀ। ਅਤੇ ਸਾਡੇ ਜਿਹੜੇ ਵੈਦ ਆ, ਬਹੁਤ ਪੁਰਾਣੇ ਵੈਦ ਆ, ਉੱਚ ਕੋਟੀ ਦੇ ਵੈਦ ਆ, ਉਹਨਾਂ ਨੇ ਫਿਰ ਇੱਕ ਫਾਰਮੂਲੇਸ਼ਨ ਤਿਆਰ ਕੀਤਾ। ਮੈਂ ਤੁਹਾਨੂੰ ਮੈਂ ਤੁਹਾਨੂੰ ਨਾ ਉਹ ਚੀਜ਼ਾਂ ਦੱਸੂੰਗਾ ਜਿਹੜੀਆਂ ਤੁਸੀਂ ਵੈਬਸਾਈਟ 'ਤੇ ਜਾ ਕੇ ਲੈ ਸਕਦੇ ਹੋ ਘਰੇ ਬੈਠੇ ਵੀ।
ਆਪਣੀ ਵੈਬਸਾਈਟ ਹੈ W W W dot Vaidwan dot com, ਉਹ ਅੱਗੇ ਲਿਖੀ ਵੀ ਹੋਈ ਹੈ ਸਕਰੀਨ 'ਤੇ। ਤੁਸੀਂ ਉਹਦੇ 'ਤੇ ਜਾਣਾ, ਜਦੋਂ ਵੀ ਜਾਣਾ ਆਰਾਮ ਨਾਲ ਬੈਠ ਕੇ ਸਰਚ ਕਰੋ, ਆਪਣੇ ਬਾਰੇ ਦੇਖੋ। ਵੂਮੈਨਸ ਦਾ ਕੈਬਿਨ ਅਲੱਗ ਹੈ, ਮੈਨਸ ਦਾ ਉਹਦੇ 'ਤੇ ਅਲੱਗ ਹੈ, ਹਰ ਤਰ੍ਹਾਂ ਦਾ ਬਿਊਟੀ ਦਾ ਅਲੱਗ ਹੈ, ਹੇਅਰਸ ਦਾ ਅਲੱਗ ਹੈ। ਤੁਸੀਂ ਉਹ 'ਤੇ ਜਿਹੜੀ ਵੀ ਚੀਜ਼ ਦੇਖਣੀ ਚਾਹੁੰਦੇ ਹੋ ਦੇਖ ਸਕਦੇ ਹੋ। ਜੇ ਪਾਇਲਸ ਦੀ ਬਿਮਾਰੀ ਹੈ, ਕੋਈ ਵੀ ਹੈ, ਉਹ 'ਤੇ ਦੇਖੋ। ਅਤੇ ਉਹਦੇ 'ਤੇ ਅਸੀਂ ਇਹ ਪਾਇਆ, ਇਹਦੇ 'ਚ ਸ਼ਿਲਾਜੀਤ ਹੈ। ਦੇਖੋ, ਲੇਡੀਜ਼ ਵਾਸਤੇ ਸ਼ਿਲਾਜੀਤ ਬਹੁਤ ਇਫੈਕਟਿਵ ਆ, ਉਹ ਵੀ ਸੂਰਿਆਤਾਪੀ ਹੋਣੀ ਚਾਹੀਦੀ ਆ। ਜੇ ਨਾਰਮਲ ਸ਼ਿਲਾਜੀਤ ਪੱਥਰਾਂ ਦੀ ਦੇਤੀ ਆਪਾਂ ਨੇ, ਹੈ ਤਾਂ ਸਾਰਾ ਪਹਾੜ ਦਾ ਪਸੀਨਾ ਹੀ ਹੈ, ਪਰ ਜਿਹੜਾ ਸੂਰਿਆਤਾਪੀ ਸ਼ਿਲਾਜੀਤ ਬਣਦਾ ਉਹ ਫਿਰ ਉਹਦੇ 'ਚੋਂ ਹੀ ਬਣਦਾ। ਉਹ ਲੇਡੀਜ਼ ਵਾਸਤੇ ਬਹੁਤ ਇਫੈਕਟਿਵ ਹੈ। ਇਹਦੇ 'ਚ ਅਸ਼ਵਗੰਧ ਜਿਹੜੀ ਨਾੜਾਂ ਨੂੰ ਤਾਕਤ ਦਿੰਦੀ ਹੈ, ਫਿਰ ਇਹਦੇ 'ਚ ਸ਼ਤਾਵਰ, ਅਸ਼ਗੰਧ, ਸ਼ਤਾਵਰ, ਸ਼ਿਲਾਜੀਤ, ਤਿੰਨ ਚੀਜ਼ਾਂ ਦਾ ਮਿਸ਼ਰਣ ਕਮਾਲ। ਉਸ ਤੋਂ ਬਾਅਦ ਇਹਦੇ ਵਿੱਚ ਹੈਗਾ ਅਸ਼ੋਕਾ ਲੋਧਰਾ, ਇਹ ਜਿਹੜਾ ਤੁਹਾਡੇ P C O D ਦੀ ਪ੍ਰੋਬਲਮ 'ਚ ਵੀ ਕੰਮ ਕਰਦਾ। ਮਤਲਬ ਲੇਡੀਜ਼ ਨੂੰ ਇਹ ਸਮਝ ਲਓ ਵੀ ਇੱਕ ਇੱਕ ਸਿੰਗਲ ਮਤਲਬ ਪੈਕ ਆ। ਇਹਨੂੰ ਮੈਂ ਕਹਿੰਦਾ ਹੁੰਦਾ, ਮੇਰੀ ਭੈਣ, ਇਹ ਕੁੱਜੇ 'ਚ ਸਮੁੰਦਰ ਵਾਲੀ ਗੱਲ ਹੈ ਵੀ ਇਹ ਇੱਕ ਬੋਤਲ ਦੇ ਵਿੱਚ ਤੇਰੇ ਸਾਰੀਆਂ ਬਿਮਾਰੀਆਂ ਬਾਰੇ ਕਾਫੀ ਕੰਮ ਕੀਤਾ ਗਿਆ ਵੈਦ ਜੀ ਵੱਲੋਂ। ਔਰ ਇਹ ਜਿਹੜੀ ਮੁਟਿਆਰ ਪਾਊਡਰ ਹੈ, ਇਹਨੂੰ ਅਸੀਂ ਮੁਟਿਆਰ ਡਾਈਟ ਦਾ ਨਾਮ ਤਾਂ ਦੇਤਾ ਕਿ ਸਾਡੀਆਂ ਮਾਤਾ ਭੈਣਾਂ ਲਈ ਇਹ ਇੱਕ ਵਰਡ ਜਿਹੜਾ ਹੈਗਾ ਉਹ ਅਲੱਗ ਰਹੂਗਾ ਵੀ ਸਾਡੀ ਮੁਟਿਆਰ ਡਾਈਟ ਜਿਹੜੀ ਆ ਸਾਡੇ ਲਈ ਬਹੁਤ ਗੁਣਕਾਰੀ ਆ। ਔਰ ਮੁਟਿਆਰ ਡਾਈਟ ਦਾ ਇੱਕ ਚਮਚ ਸਵੇਰੇ ਸ਼ਾਮ ਲੈਣਾ ਅਤੇ ਤੁਸੀਂ ਦੇਖੋਗੇ ਬਾਡੀ 'ਚ ਐਨਰਜੀ ਆ ਰਹੀ ਹੈ, ਤਾਕਤ ਆ ਰਹੀ ਹੈ। ਸਰੀਰ ਟੁੱਟਿਆ ਰਹਿੰਦਾ ਸੀ, ਕਮਰ ਦੁਖਦੀ ਰਹਿੰਦੀ ਸੀ, ਉਹਦੇ ਵਾਸਤੇ ਕਮਰ ਕਸ ਵੀ ਪਾਇਆ ਇਹਦੇ 'ਚ ਲਾਸਟ 'ਚ। ਜਦੋਂ ਪੜ੍ਹੋਗੇ ਤੁਹਾਨੂੰ ਸਾਰੀ ਚੀਜ਼ ਮਿਲੂਗੀ। ਤਾਂ ਇਹ ਚੀਜ਼ ਜਿਹੜੀਆਂ ਖਾਣ ਦੇ ਨਾਲ ਹੀ ਸਰੀਰ 'ਚ ਵੀ ਤਾਕਤ ਆਉਂਦੀ ਹੈ, ਵਾਲ ਝੜਦੇ ਟੁੱਟਦੇ ਆ ਉਹ ਰੁਕ ਜਾਂਦੇ ਆ, ਅੱਖਾਂ ਕਮਜ਼ੋਰ ਹੋ ਰਹੀਆਂ ਉਹ ਚੁੱਕ ਰੁਕ ਜਾਂਦੀਆਂ, ਜਿਹਨਾਂ ਮਾਤਾ ਭੈਣਾਂ ਦੇ ਅੱਖਾਂ ਦੇ ਥੱਲੇ ਕਾਲੇ ਕਾਲੇ ਘੇਰੇ ਆ ਜਾਂਦੇ ਆ ਉਹ ਰੁਕ ਜਾਂਦੇ ਆ। ਕਿਉਂ? ਕਿਉਂਕਿ ਇਹਦੇ ਵਿੱਚ ਮੇਦੋਹਰ ਬੜਿੰਗਾ ਦੀ ਲੋਹ ਪਈ ਆ। ਮੇਦੋਹਰ ਬੜਿੰਗਾ ਦੀ ਲੋਹ ਜਿਹੜੀ ਆ ਉਹ ਪੇਟ ਦੇ ਕੀੜੇ ਸਾਫ਼ ਕਰਕੇ ਬਾਡੀ ਦੀ ਆਇਰਨ ਨੂੰ ਕੰਪਲੀਟ ਕਰਦੀ ਆ। ਲੋਹ ਭਸਮ ਹੈ ਇੱਕ ਤਰ੍ਹਾਂ ਦੀ ਬੜਿੰਗਾ ਦੀ ਲੋਹ, ਪੇਟ ਦੇ ਕੀੜੇ ਵੀ ਸਾਫ਼ ਹੋ ਜਾਂਦੇ, ਕਿਉਂਕਿ ਉਹ ਤੇ ਹੁੰਦੇ ਹੀ ਆਪਾਂ ਉਹਦੇ ਲਈ ਤਾਂ ਕੋਈ ਦਵਾਈ ਲੈਂਦੇ ਨਹੀਂ, ਤਾਂ ਸਭ ਦੇ ਹੀ ਆ, ਮੇਰੇ ਵੀ ਆ, ਤੁਹਾਡੇ ਵੀ ਆ, ਬੱਚਿਆਂ ਦੇ ਵੀ ਆ। ਉਹ ਜੇ ਆਪਾਂ ਕਦੇ ਮਹੀਨੇ ਦੋ ਮਹੀਨੇ 'ਚੋਂ ਸਫਾਈ ਕਰਦੇ ਰਹੀਏ ਤਾਂ ਸਰੀਰ ਵੈਸੇ ਹੀ ਤੰਦਰੁਸਤ ਰਹੂਗਾ। ਅਤੇ ਹੁਣ ਕਈ ਲੋਕ ਕਹਿੰਦੇ ਨੇ ਆ ਕੇ ਵੀ ਗੋਇਲ ਸਾਹਿਬ, ਅਸੀਂ ਤਾਂ ਕੋਈ ਖਾਂਦੇ ਪੀਂਦੇ ਵੀ ਨਹੀਂ, ਸਾਨੂੰ ਫੈਟੀ ਲੀਵਰ ਕਿਉਂ ਹੋ ਗਿਆ? ਕਿਉਂਕਿ ਅਸੀਂ ਜਿਹੜੀਆਂ ਚੀਜ਼ਾਂ ਖਾਂਦੇ ਹਾਂ ਨਾ ਬਾਸੀ ਵਾਹੀਆਂ, ਉਹ ਖਾ ਖਾ ਕੇ ਅੰਦਰ ਕੀੜੇ ਜਰਮ ਵਰਮ ਇਨਫੈਕਸ਼ਨ ਪੈਦਾ ਹੋ ਜਾਂਦੀ ਹੈ, ਉਹਦੇ ਨਾਲ ਲੀਵਰ 'ਤੇ ਇਨਫੈਕਸ਼ਨ ਹੁੰਦੀ ਹੈ। ਅਤੇ ਦੂਜੀ ਗੱਲ, ਮੁਟਿਆਰ ਡਾਈਟ ਜਿਹੜੀ ਆ ਇਹ ਤੁਹਾਨੂੰ ਇਹ ਕਾਫੀ ਚੀਜ਼ਾਂ ਤੋਂ ਬਚਾਊਗੀ, ਜਿੰਨੀਆਂ ਸਾਡੀਆਂ ਮਾਤਾ ਭੈਣਾਂ ਨੇ ਉਹਨਾਂ ਵਾਸਤੇ ਸਪੈਸ਼ਲ ਹੈਗੀ ਆ। ਅਤੇ ਜਿਨ੍ਹਾਂ ਨੂੰ P C O D ਦਾ ਪ੍ਰੋਬਲਮ ਨਾਲ ਹੈਗਾ, ਉਹਨਾਂ ਨੂੰ ਅਸੀਂ P C O D ਦਾ ਗੋਲੀ ਦਿੰਦੇ ਹਾਂ। ਇਹ ਗੋਲੀ ਦੇ ਉੱਤੇ ਸਪੈਸ਼ਲ ਇਹਦਾ ਨਾਂ ਹੀ P C O D ਲਿਖਿਆ ਹੋਇਆ ਤਾਂ ਕਿ ਕੋਈ ਡਿਮਾਂਡ 'ਚ ਉਹ ਹੀ ਨਾ ਰਹੇ। ਇਹਨੂੰ ਜਦੋਂ ਤੁਸੀਂ ਗੂਗਲ 'ਤੇ ਜਾ ਕੇ P C O D ਬਾਰੇ ਪੜ੍ਹੋਗੇ ਤੁਹਾਨੂੰ ਪਤਾ ਲੱਗੂਗਾ, ਪਰ ਵੈਦਵਾਨ ਲਿਖ ਲਿਓ ਨਾਲ। ਫਿਰ ਇਹ 'ਚ ਦਿੱਤਾ ਸੀ ਨਾਰੀ ਗਜ ਕੇਸਰੀ ਪਾਊਡਰ। ਨਾਰੀ ਗਜ ਮਤਲਬ ਨਾਰੀ, ਗਜ ਦਾ ਮਤਲਬ ਹਾਥੀ, ਨਾਰੀ ਦੇ ਵਿੱਚ ਹਾਥੀ ਜਿੰਨਾ ਬਲ, ਕਹਿਣ ਕਹਿਣ ਦੀਆਂ ਗੱਲਾਂ ਨੇ, ਪਰ ਸਾਡੇ ਬਾਡੀ ਦੇ ਵਿੱਚ ਜਿਹੜਾ ਬਲ ਹੈ ਉਹ ਤੇ ਹਾਥੀ ਤੋਂ ਵੀ ਜ਼ਿਆਦਾ ਆ, ਕਿਉਂਕਿ ਇੱਕ ਛੋਟੀ ਜਿਹੀ ਨਾਰੀ ਇੱਕ ਵੱਡੇ ਹਾਥੀ ਨੂੰ ਇੱਕ ਛਾਂਟੇ ਨਾਲ ਨਚਾ ਲੈਂਦੀ ਹੈ ਜੇ ਨਚਾਉਣ 'ਤੇ ਆਉਂਦੀ ਹੈ। ਤਾਂ ਨਾਰੀ ਗੱਜ ਕੇਸਰੀ ਜਿਹੜਾ ਹੈਗਾ ਇਹ ਪਾਊਡਰ, ਅਤੇ ਇੱਕ ਇਹ ਹੈਗਾ ਨੰਬਰ ਵਨ, ਨੰਬਰ ਟੂ ਸੌਰੀ, ਅਤੇ ਇਹ ਹੈਗਾ ਨੰਬਰ ਵਨ, ਇਹ ਦੋਨੋਂ ਦੇਣੇ ਪੈਂਦੇ ਆ। ਇਹਦੇ ਨਾਲ ਕੀ ਹੈ ਕਿ ਤੁਹਾਡੀ ਜਿਹੜੀ ਬਾਡੀ ਆ ਉਹ ਐਕਟਿਵ ਰਹੂਗੀ। ਕਈ ਤਾਂ ਲੇਡੀਜ਼ ਸਾਡੀਆਂ ਜਿੰਨੀਆਂ ਵੀ ਮਾਤਾ ਭੈਣਾਂ ਨੇ ਇੰਡੀਆ ਤੋਂ ਵੀ ਬਾਹਰੋਂ ਵੀ, ਜਿਹੜੇ ਜ਼ਿਆਦਾ ਹੈਗੇ ਲੋਕੀ ਅਫੋਰਡ ਵੀ ਕਰ ਲੈਂਦੇ ਨੇ ਔਰ ਸ਼ੌਕੀਨ ਵੀ ਨੇ ਸਾਡੀਆਂ ਮਾਤਾ ਭੈਣਾਂ ਵੀ ਅਸੀਂ ਜੀਣਾ ਅੱਛਾ, ਜਿਉਣਾ ਅੱਛਾ, ਖਾਣਾ ਅੱਛਾ, ਪਹਿਨਣਾ, ਉਹਨਾਂ ਵਾਸਤੇ ਇਹ ਬਹੁਤ ਗਜ਼ਬ ਦਾ ਇੱਕ ਫਾਰਮੂਲਾ। ਇਹਨੂੰ ਦੋ ਤਿੰਨ ਮਹੀਨੇ ਕਰ ਲਿਓ, ਤੁਸੀਂ ਕਹੋਗੇ ਨਾ likoria ਕੋਈ ਪ੍ਰੋਬਲਮ ਰਹੀ ਹੈ, ਨਾ ਕੋਈ ਸਾਨੂੰ ਦਰਦਾਂ ਦੀ ਪ੍ਰੋਬਲਮ ਹੈ, ਨਾ PCOD ਦੀ ਪ੍ਰੋਬਲਮ ਹੈ। ਔਰ ਜਿਨ੍ਹਾਂ ਨੂੰ ਪੀਰੀਅਡ ਅੱਗੇ ਪਿੱਛੇ ਹੋ ਜਾਂਦੇ ਆ, ਉਹਨਾਂ ਲਈ ਵੀ ਇਹ ਬਹੁਤ ਫਾਇਦੇਮੰਦ ਹੈ। ਇਹਦਾ ਬਹੁਤ ਅੱਛੇ ਤਰੀਕੇ ਨਾਲ ਇਸਤੇਮਾਲ ਤੁਸੀਂ ਕਰ ਸਕਦੇ ਹੋ। ਅੱਜ ਦੇ ਲਈ ਇੰਨਾ ਹੀ। ਸਤਿ ਸ੍ਰੀ ਅਕਾਲ, ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ ਚ ਰਹੋ। ਸਾਰੀਆਂ ਮਾਤਾ ਭੈਣਾਂ ਨੂੰ, ਵੀਰਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ।
ਸੋ ਜਾਣਿਆ ਤੁਸੀਂ ਕਿ ਕਿਵੇਂ ਤੁਸੀਂ PCOD ਔਰ ਲੀਕੋਰੀਆ ਤੋਂ ਇਸ ਪਰੇਸ਼ਾਨੀ ਤੋਂ ਰਾਹਤ ਪਾ ਸਕਦੇ ਹੋ ਆਯੁਰਵੇਦ ਦੀ ਮਦਦ ਦੇ ਨਾਲ। ਸੋ ਜ਼ਰੂਰ ਇਹਨਾਂ ਗੱਲਾਂ ਵੱਲ ਤੁਸੀਂ ਧਿਆਨ ਰੱਖੋ, ਕਿਉਂਕਿ ਇਹਨਾਂ ਪ੍ਰੋਬਲਮਸ ਦੇ ਨਾਲ, ਇਹਨਾਂ health ਇਸ਼ੂਜ਼ ਦੇ ਨਾਲ ਹੀ ਅੱਗੋਂ ਜਾ ਕੇ ਫੀਮੇਲਸ ਦੇ ਵਿੱਚ ਕਮਜ਼ੋਰੀ ਬਹੁਤ ਜ਼ਿਆਦਾ ਆ ਜਾਂਦੀ ਹੈ, ਹੱਡ ਪੈਰ ਦੁਖਣ ਲੱਗਦੇ ਨੇ, ਬਾਡੀ ਵਿੱਚ ਕਿਤੇ ਕਿਤੇ ਪੇਨ ਰਹਿਣ ਲੱਗਦਾ ਹੈ। ਸੋ ਅਗਰ ਅਸੀਂ PCOD ਦੀ ਪ੍ਰੋਬਲਮ ਦੀ ਗੱਲ ਕਰਦੇ ਹਾਂ ਤਾਂ ਫੇਸ ਤੇ ਅਣਚਾਹੇ ਬਾਲ ਆ ਜਾਂਦੇ ਨੇ, ਬਾਡੀ ਤੇ ਕਈ ਥਾਵਾਂ ਤੇ ਅਣਚਾਹੇ ਬਾਲ ਜੋ ਹੈ ਆਣੇ ਸ਼ੁਰੂ ਹੁੰਦੇ ਨੇ। ਸੋ ਟਾਈਮਲੀ ਇਹਨਾਂ ਪ੍ਰੋਬਲਮਸ ਤੋਂ ਤੁਸੀਂ ਬਚ ਸਕਦੇ ਹੋ ਜੇਕਰ ਤੁਸੀਂ ਸਹੀ ਰਾਹ ਵੱਲ ਤੁਰਦੇ ਹੋ, ਇਸ ਦਾ ਇਲਾਜ ਤੁਸੀਂ ਸਹੀ ਰਾਹ ਵੱਲ ਚੱਲਦੇ ਹੋਏ ਕਰ ਲੈਂਦੇ ਹੋ। ਸੋ ਜ਼ਰੂਰ ਅਗਰ ਹੋਰ ਵੀ ਕੋਈ ਤੁਹਾਡੇ ਸਵਾਲ ਹੋਣ ਤਾਂ ਤੁਸੀਂ ਕਮੈਂਟ ਸੈਕਸ਼ਨ ਵਿੱਚ ਵੀ ਆਪਣੇ ਸਵਾਲ ਸਾਡੇ ਨਾਲ ਜ਼ਰੂਰ ਸਾਂਝੇ ਕਰ ਸਕਦੇ ਹੋ। ਧੰਨਵਾਦ ਕਰਦੇ ਹਾਂ ਅਸੀਂ Subhash Goyal ਜੀ ਦਾ, ਜੋ ਹਰ ਵਾਰ ਢੇਰ ਸਾਰੀ ਜਾਣਕਾਰੀ, ਢੇਰ ਸਾਰੇ ਨੁਸਖੇ ਤੁਹਾਡੇ ਨਾਲ ਸਾਂਝੇ ਕਰਦੇ ਨੇ। ਤੇ ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ ਜੀ। ਕਮੈਂਟ ਸੈਕਸ਼ਨ ਵਿੱਚ ਤਾਂ ਆਪਣੇ ਸੁਝਾਅ ਔਰ ਆਪਣੇ ਸਵਾਲ ਤੁਸੀਂ ਲਿਖ ਕੇ ਜ਼ਰੂਰ ਭੇਜਣਾ ਹੀ। ਨਾਲ ਦੀ ਨਾਲ health advice with Harjot Kaur at the rate gmail dot com ਤੇ ਵੀ ਈਮੇਲ ਕਰਕੇ ਤੁਸੀਂ ਆਪਣੇ ਸੁਝਾਅ ਮੇਰੇ ਨਾਲ ਸਾਂਝੇ ਕਰ ਸਕਦੇ ਹੋ। ਹੋਰ ਇਹਨਾਂ ਬਾਕੀਆਂ ਨਾਲ ਵੀ ਇਹ ਵੀਡੀਓ ਜ਼ਰੂਰ ਸ਼ੇਅਰ ਕਰਨਾ। ਪੇਜ ਨੂੰ ਹਾਲੇ ਤੱਕ ਫੋਲੋ ਨਹੀਂ ਕੀਤਾ ਤਾਂ ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਕਰ ਲਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।